ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਸਾਰੇ ਰਲ ਕੇ ਪ੍ਰਭੂ ਦਾ ਬਚਨ ਪੜ੍ਹੀਏ। ਭੈ ਨਾਲ ਯਹੋਵਾ ਦੀ ਸੇਵਾ ਕਰੋ ਅਤੇ ਕੰਬਦੇ-ਕੰਬਦੇ ਖੁਸ਼ੀ ਮਨਾਓ। ਯਿਸੂ ਨੇ ਕਿਹਾ ਸੀ, ਮੈਂ ਆਪਣੀ ਮਰਜ਼ੀ ਨਹੀਂ ਭਾਲਦਾ, ਪਰ ਉਹਦੀ ਮਰਜ਼ੀ ਜਿਹਨੇ ਮੈਨੂੰ ਘੱਲਿਆ। ਯੂਹੰਨਾ ਪੰਜ ਦੀ ਤੀਹ। ਪੂਰੇ ਦਿਲ ਨਾਲ ਯਹੋਵਾ ਦੀ ਸੇਵਾ ਕਰਨ ਵਿੱਚ ਯਿਸੂ ਨੂੰ ਬਹੁਤ ਹੀ ਖੁਸ਼ੀ ਮਿਲੀ ਸੀ। ਸੱਚੇ ਮਸੀਹੀ ਹੋਣ ਕਰਕੇ ਅਸੀਂ ਯਹੋਵਾ ਨੂੰ ਬਹੁਤ ਪਿਆਰ ਕਰਦੇ ਹਾਂ। ਯਹੋਵਾ ਨੂੰ ਖੁਸ਼ ਕਰਨ ਲਈ ਅਸੀਂ ਪੂਰੀ ਵਾਹ ਲਾ ਕੇ ਉਸ ਦੀ ਸੇਵਾ ਕਰਨੀ ਚਾਹੁੰਦੇ ਹਾਂ। ਜਿਵੇਂ ਕਿ ਮਸੀਹੀ ਗੁਣ ਪੈਦਾ ਕਰਨੇ, ਅਲੱਗ-ਅਲੱਗ ਹੁਨਰ ਸਿੱਖਣੇ ਅਤੇ ਵੱਖੋ-ਵੱਖਰੇ ਤਰੀਕਿਆਂ ਨਾਲ ਦੂਜਿਆਂ ਦੀ ਮਦਦ ਕਰਨ ਦੇ ਮੌਕੇ ਲੱਭਣੇ। ਅਸੀਂ ਸਾਰੇ ਯਹੋਵਾ ਦੀ ਸੇਵਾ ਵਿੱਚ ਹੋਰ ਤਰੱਕੀ ਕਿਉਂ ਕਰਨੀ ਚਾਹੁੰਦੇ ਹਾਂ? ਇਸ ਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਆਪਣੇ ਪਿਆਰੇ ਪਿਤਾ ਨੂੰ ਖੁਸ਼ ਕਰਨਾ ਚਾਹੁੰਦੇ ਹਾਂ। ਜਦੋਂ ਅਸੀਂ ਪੂਰੀ ਵਾਹ ਲਾ ਕੇ ਯਹੋਵਾ ਦੀ ਸੇਵਾ ਵਿੱਚ ਆਪਣੇ ਹੁਨਰ ਅਤੇ ਕਾਬਲੀਅਤਾਂ ਨੂੰ ਵਰਤਦੇ ਹਾਂ, ਤਾਂ ਇਸ ਨਾਲ ਯਹੋਵਾ ਨੂੰ ਬਹੁਤ ਖੁਸ਼ੀ ਹੁੰਦੀ ਹੈ। ਦੂਜਾ ਕਾਰਨ, ਅਸੀਂ ਆਪਣੇ ਭੈਣ-ਭਰਾਵਾਂ ਦੀ ਵੀ ਮਦਦ ਕਰਨੀ ਚਾਹੀਦੀ ਹੈ। ਚਾਹੇ ਸਾਨੂੰ ਸੱਚਾਈ ਵਿੱਚ ਕਿੰਨੇ ਹੀ ਸਾਲ ਕਿਉਂ ਨਾ ਹੋ ਗਏ ਹੋਣ। ਫਿਰ ਵੀ ਅਸੀਂ ਸਾਰੇ ਯਹੋਵਾ ਦੀ ਸੇਵਾ ਵਿੱਚ ਤਰੱਕੀ ਕਰ ਸਕਦੇ ਹਾਂ। ਆਓ ਦੇਖੀਏ ਕਿ ਅਸੀਂ ਇਹ ਕਿਵੇਂ ਕਰ ਸਕਦੇ ਹਾਂ। ਜਦੋਂ ਪੌਲੁਸ ਰਸੂਲ ਨੇ ਤਿਮੋਥਿਉਸ ਨੂੰ ਪਹਿਲੀ ਚਿੱਠੀ ਲਿਖੀ ਤਾਂ ਉਦੋਂ ਤੱਕ ਇਹ ਨੌਜਵਾਨ ਭਰਾ ਇੱਕ ਤਜਰਬੇਦਾਰ ਬਜ਼ੁਰਗ ਬਣ ਚੁੱਕਾ ਸੀ। ਫਿਰ ਵੀ ਪੌਲੁਸ ਰਸੂਲ ਨੇ ਉਸ ਨੂੰ ਹੱਲਾਸ਼ੇਰੀ ਦਿੱਤੀ ਕਿ ਉਹ ਯਹੋਵਾ ਦੀ ਸੇਵਾ ਵਿੱਚ ਹੋਰ ਵੀ ਤਰੱਕੀ ਕਰਦਾ ਰਹੇ। ਪੌਲੁਸ ਦੇ ਇਹਨਾਂ ਸ਼ਬਦਾਂ 'ਤੇ ਧਿਆਨ ਨਾਲ ਸੋਚ-ਵਿਚਾਰ ਕਰਨ ਨਾਲ ਪਤਾ ਲੱਗਦਾ ਹੈ ਕਿ ਉਹ ਚਾਹੁੰਦਾ ਸੀ ਕਿ ਤਿਮੋਥਿਉਸ ਦੋ ਗੱਲਾਂ ਵਿੱਚ ਤਰੱਕੀ ਕਰੇ। ਪਹਿਲੀ, ਉਹ ਆਪਣੇ ਅੰਦਰ ਮਸੀਹੀ ਗੁਣਾਂ ਨੂੰ ਹੋਰ ਵਧਾਵੇ, ਜਿਵੇਂ ਕਿ ਪਿਆਰ, ਨਿਹਚਾ ਅਤੇ ਸ਼ੁੱਧ ਰਹਿਣਾ। ਦੂਜੀ, ਉਹ ਆਪਣੇ ਹੁਨਰਾਂ ਨੂੰ ਹੋਰ ਵੀ ਨਿਖਾਰੇ, ਜਿਵੇਂ ਕਿ ਸਾਰਿਆਂ ਸਾਹਮਣੇ ਉੱਚੀ ਆਵਾਜ਼ ਵਿੱਚ ਪੜ੍ਹ ਕੇ ਸੁਣਾਉਣਾ, ਨਸੀਹਤਾਂ ਦੇਣੀਆਂ ਅਤੇ ਸਿੱਖਿਆ ਦੇਣ ਦਾ ਕੰਮ ਕਰਨਾ। ਤਿਮੋਥਿਉਸ ਦੀ ਮਿਸਾਲ ਨੂੰ ਧਿਆਨ ਵਿੱਚ ਰੱਖ ਕੇ ਆਓ ਆਪਾਂ ਸਾਰੇ ਯਹੋਵਾ ਦੀ ਸੇਵਾ ਵਿੱਚ ਹੋਰ ਵੀ ਤਰੱਕੀ ਕਰਦੇ ਰਹੀਏ। ਨਾਲੇ ਅਸੀਂ ਕੁਝ ਤਰੀਕਿਆਂ 'ਤੇ ਵੀ ਗੌਰ ਕਰਾਂਗੇ ਜਿਨ੍ਹਾਂ ਦੀ ਮਦਦ ਨਾਲ ਅਸੀਂ ਆਪਣੀ ਸੇਵਕਾਈ ਨੂੰ ਹੋਰ ਵੀ ਵਧਾ ਸਕਦੇ ਹਾਂ। ਪ੍ਰਭੂ ਇਹਨਾਂ ਬਚਨਾਂ ਦੁਆਰਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਬਚਨ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ। ਆਮੀਨ।